ਇਸੇ ਹੀ ਦੁਕਾਨਦਾਰ ਦੇ ਘਰ ਦੇ ਵਿੱਚੋਂ ਪ- ਅ, ਸਤਾਰਾਂ ਤਰੀਕ ਵੀਰਵਾਰ ਨੂੰ ਬੱਚਿਆਂ ਦਾ ਰੇਂਜਰ ਸਾਈਕਲ ਲੈ ਕੇ ਦਿਨ ਦੇ ਟਾਈਮ ਕੋਈ ਨਿਕਲ ਗਿਆ। ਅ, ਪਿਛਲੇ ਮਹੀਨੇ ਉਹਨਾਂ ਦੇ ਗੱਲੇ ਦੇ ਵਿੱਚੋਂ ਤਕਰੀਬਨ ਸੋਲਾਂ ਸੌ ਰੁਪਈਆ, ਛੋਟੀ ਦੁਕਾਨ ਹੈ ਜੀ, ਉਹ ਲੈ ਗਏ। ਇੱਕ ਉਦੋਂ ਨਾਲ ਦੇ ਘਰ ਤੇ ਪਿਛਲੀ ਸੋਲਾਂ ਅ, ਸੋਲਾਂ ਜੂਨ ਨੂੰ ਅ, ਅ, ਮੋਟਰਸਾਈਕਲ ਚੋਰੀ ਹੋਇਆ ਜੀ, ਉਹ ਵੀ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ। ਮਿੰਟ ਆ ਜਾਂਦੀ ਜ਼ਿਆਦਾਤਰ ਲੁਟੇਰੇ ਆ ਮਿਲਟਰੀ ਕੈਂਪ ਵੱਲੋਂ ਜਾਂ ਡਾਬਾ ਸਾਈਡ ਨੂੰ ਜਾਂ ਇਸੇ ਗਲੀ ਨੂੰ ਹੀ ਨਿਕਲਦੇ। ਐਸੇ ਸ਼ੁੱਕਰਵਾਰ ਸ਼ਾਮ ਛੇ ਵਜੇ ਅ, ਤਿੰਨ ਮ- ਦੋ ਮੋਟਰਸਾਈਕਲ ਸਵਾਰਾਂ ਨੇ ਛੋਟੇ ਇੱਕ ਬੱਚੇ ਨੂੰ ਫੇਟ ਮਾਰੀ ਹੈ।
ਲਹਿਰ ਇੰਡੀਆ ਨਿਊਜ਼ ਦੇਖ ਰਹੇ ਹੋ ਤੁਸੀਂ, ਤਾਂ ਮੈਂ ਤੁਹਾਡਾ ਆਪਣਾ ਗੁਰਪਾਲ। ਦੋਸਤੋ, ਲੁਧਿਆਣਾ ਮਹਾਨਗਰ ਮਹਾਨਗਰ ਦੇ ਵਿੱਚ ਜਿਹੜੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਦਿਨ ਬਾ ਦਿਨ ਅਸੀਂ ਦੇਖਦੇ ਹਾਂ ਕਿ ਸੀਸੀਟੀਵੀ ਫੁਟੇਜ ਸਾਡੇ ਕੋਲ ਆਉਂਦੀਆਂ ਨੇ, ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ ਕਿ ਚੋਰੀਆਂ ਹੋ ਜਾਂਦੀਆਂ ਨੇ, ਕਿਸੇ ਦਾ ਮੋਟਰਸਾਈਕਲ ਚੱਕਿਆ ਗਿਆ, ਕਿਸੇ ਦਾ ਸਾਈਕਲ ਚੱਕਿਆ ਗਿਆ ਜਾਂ ਕਿਸੇ ਦਾ ਘਰ ਦੇ ਵਿੱਚੋਂ ਕੀਮਤੀ ਸਮਾਨ ਚੱਕਿਆ ਗਿਆ। ਕਿਤੇ ਨਾ ਕਿਤੇ ਸਵਾਲ ਉੱਠਦੇ ਨੇ ਕਿ ਇਹ ਘਟਣ ਦੀ ਬਜਾਏ ਦਿਨੋਂ ਦਿਨ ਵੱਧ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਵੀ ਆਪਣਾ ਕੰਮ ਕਰਦਾ ਨਜ਼ਰ ਆਉਂਦਾ। ਅਸੀਂ ਕਾਨਫਰੰਸ ਤੇ ਵੀ ਜਾਂਦੇ ਹਾਂ, ਕਿਤੇ ਨਾ ਕਿਤੇ ਦੇਖਦੇ ਹਾਂ ਕਿ ਉਹਨਾਂ ਨੂੰ ਗੈਂਗ ਨੂੰ ਫੜਿਆ ਜਾਂਦਾ, ਪਰ ਉਦੋਂ ਬਾਅਦ ਜੇ ਵਾਰਦਾਤਾਂ ਵੱਲ ਦੇਖੀ ਜਾਂ ਦਿਨੋਂ ਦਿਨ ਇਹ ਵੱਧਦੀਆਂ ਜਾ ਰਹੀਆਂ ਨੇ, ਜਾਂ ਦਿਨੋਂ ਦਿਨ ਇਹ ਕਿਉਂ ਵੱਧਦੀ ਜਾ ਰਹੀ? ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਨਹੀਂ ਹੈ। ਕੀ ਨਾਮ ਤੁਹਾਡਾ?
ਮੈਂ ਆਨਰੇਰੀ ਕੈਪਟਨ ਕੇਵਲ ਸਿੰਘ ਮਾਨ ਜੀ। ਅ, ਪਹਿਲਾਂ ਤਾਂ ਅ, ਲਹਿਰ ਇੰਡੀਆ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਤੁਸੀਂ ਸਾਡੇ ਮਤਲਬ ਲੋ- ਅ, ਆਮ ਪਬਲਿਕ ਦੀ ਆਵਾਜ਼ ਪਬਲਿਕ ਔਰ ਪ੍ਰਸ਼ਾਸਨ ਤੱਕ ਪਹੁੰਚਾ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਮਸਲਾ ਕੀ ਹੈ ਜੀ, ਅ, ਸਭ ਤੋਂ ਪਹਿਲਾਂ ਤਾਂ ਆਹ ਦੁਕਾਨ ਦੇ ਅੱਗੇ ਜਿਹੜੀ ਆਪਾਂ ਖੜੇ ਹਾਂ, ਮੈਂ ਆਪਣੇ ਭਾਈ ਸਾਹਿਬ ਨੂੰ ਰਿਕੁਐਸਟ ਕਰੂੰਗਾ ਕਿ ਦੁਕਾਨ ਨੂੰ ਦਿਖਾ ਦੇਣ। ਅਠਾਈ ਤਰੀਕ ਸਵੇਰੇ ਚਾਰ ਵੱਜ ਕੇ ਦੋ ਮਿੰਟ ਤੋਂ ਚਾਰ ਵੱਜ ਕੇ ਬਾਰਾਂ ਮਿੰਟ ਤੱਕ ਅ, ਪਤਾ ਨਹੀਂ ਕਿਹੜੇ ਪ੍ਰੈਸ਼ਰ ਜਿੱਕਾ ਨਾਲ ਇਹ ਦੁਕਾਨ, ਮੋਬਾਈਲਾਂ ਦੀ ਦੁਕਾਨ ਦਾ ਸ਼ਟਰ ਪੱਟ ਕੇ ਦਸ ਮਿੰਟ ਦੇ ਵਿੱਚ ਬਾਰਾਂ ਮਿੰਟ 'ਚ ਕਾਰਵਾਈ ਕਰਕੇ ਦੋ ਮੋਟਰਸਾਈਕਲ ਸਵਾਰ ਇਹ ਦੁਕਾਨ ਨੂੰ ਲੁੱਟ ਕੇ ਸ- ਚਲੇ ਗਏ, ਕੈਸ਼ ਲੈ ਗਏ ਔਰ ਕੁਛ ਦੁਕਾਨਦਾਰਾਂ ਦਾ ਅਸੈਸਰੀ ਔਰ ਨਵੇਂ ਮੋਬਾਈਲ ਸੈੱਟ ਲੈ ਗਏ। ਔਰ ਦੂਸਰਾ ਠੀਕ ਉਹ- ਉਸ ਤੋਂ ਬਾਅਦ ਛੇ ਦਿਨ ਬਾਅਦ ਛੇ ਤਰੀਕ ਨੂੰ, ਅਠਾਈ ਤ- ਜੂਨ ਤੋਂ ਬਾਅਦ ਛੇ ਛੇ ਜੁਲਾਈ ਨੂੰ ਇਸੇ ਹੀ ਦੁਕਾਨ ਨੂੰ ਸੰਡੇ ਦੇ ਦਿਨ ਦੁਪਹਿਰ ਨੂੰ ਤਿੰਨ ਵਜੇ, ਤਿੰਨ ਵੱਜ ਕੇ ਕੁਛ ਮਿੰਟ ਤੇ ਇਹ ਦੁਕਾਨ ਦਾ ਲੜਕਾ ਥੋੜਾ ਖਾਣਾ ਖੁਣਾ ਖਾਣ ਖਾਣ ਵਾਸਤੇ ਘਰ ਗਿਆ। ਦਸ ਪੰਦਰਾਂ ਮਿੰਟ ਵਿੱਚ ਹੀ ਇੱਕ ਲੜਕਾ ਆਇਆ। ਉਹ ਲੜਕੇ ਨੇ ਕੀ ਕੀਤਾ, ਅੰਦਰੋਂ ਲੁੱਟ- ਆਪਣਾ ਸਮਾਨ ਚੋਰੀ ਕਰਨਾ ਸ਼ੁਰੂ ਕੀਤਾ। ਜਦ ਤੱਕ ਨਾਲ ਦੀ ਦੁਕਾਨ ਵਾਲਾ ਆਇਆ, ਉਹਦਾ ਅਸੀਂ ਕਲਿੱਪ ਤੁਹਾਨੂੰ ਪੇਸ਼ ਕਰਾਂਗੇ, ਤਾਂ ਉਹਦੇ ਤੇ ਉਹ ਹਮਲਾ ਕਰਨ ਦਾ ਕੋਸ਼ਿਸ਼ ਕੀਤੀ ਔਰ ਉਹ ਵੀ ਕੁਛ ਸਮਾਨ ਲੈ ਕੇ ਇੱਥੋਂ ਨਿਕਲ ਗਿਆ।
ਜੀ ਸਰ, ਇੱਕ ਸੀਸੀਟੀਵੀ ਵਗੈਰਾ ਉਹ ਤੁਹਾਡੇ ਕੋਲ ਹੈਗੀ ਫੁਟੇਜ, ਉਹ ਦਿਖਾਓ, ਅਸੀਂ ਆਪਣੇ ਦਰਸ਼ਕਾਂ ਨੂੰ ਕੈਮਰੇ ਰਾਹੀਂ ਵੀ ਦਿਖਾਉਣਾ ਚਾਹਾਂਗੇ ਕਿ ਕਿ- ਕਿੱਦਾਂ ਸੀ ਉਹਦੇ ਮੋਬਾਈਲ ਵਾਲੇ ਦੁਕਾਨ ਦੇ ਵੀ।
ਹਾਂਜੀ, ਅਸੀਂ ਸਾਰੇ ਪ੍ਰੂਫ। ਹਾਂਜੀ, ਇਹ ਹਾਂਜੀ ਜੀ, ਇਹ ਅਸੀਂ ਤੁਹਾਨੂੰ
ਸੋ ਸੀਸੀਟੀਵੀ ਫੁਟੇਜ ਵੀ ਦੇਖ ਲੈਂਦੇ ਆ ਕਿ ਜਿਹੜੀ ਅ, ਚੋਰੀ ਹੋਈ ਆ, ਕਿਸ ਤਰ੍ਹਾਂ ਦੇ ਨਾਲ ਚੋਰ ਆਂਦਾ ਵਾ। ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਦਿਨ ਦਾ ਸਮਾਂ ਹੀ ਸੀਗਾ, ਦਿਨ ਦੇ ਸਮੇਂ ਦੇ ਵਿੱਚ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ ਇਸ ਇਲਾਕੇ ਦੇ ਵਿੱਚ। ਤਾਂ ਆਪਾਂ ਇੱਕ ਵਾਰੀ ਫੁਟੇਜ ਦੇਖ ਲੈਂਦੇ ਹਾਂ।
ਹਾਂਜੀ, ਆਹ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰੂੰਗਾ ਕਿ ਆ ਦਿਨ ਦੇ ਟਾਈਮ ਦੇਖੋ ਆਪਣੀ ਵਾਰਦਾਤ ਨੂੰ ਅੰਜਾਮ ਦੇ ਰਿਹਾ ਜੀ।
ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਡਰ ਨਜ਼ਰ ਨਹੀਂ ਆ ਰਿਹਾ ਔਰ ਦਿਨ ਦਾ ਸਮਾਂ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਰਾਤ ਦਾ ਸਮਾਂ ਹੈਗਾ ਵਾ, ਦਿਨ ਦਾ ਸਮਾਂ, ਆਵਾਜਾਈ ਵੀ ਚੱਲ ਰਹੀ ਆ ਉਸੇ ਤਰ੍ਹਾਂ, ਪਰ ਬੇਖੌਫ ਹੋ ਕੇ ਉਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਨਜ਼ਰ ਆ ਰਿਹਾ। ਤਾਂ ਹੋਰ ਵੀ ਗੱਲਬਾਤ ਕਰ ਲੈਂਦੇ ਆ। ਤਾਂ ਸਰ, ਤੁਸੀਂ ਇਸ ਇਲਾਕੇ ਦੇ ਵਿੱਚ ਕਹਿ ਰਹੇ ਹੋ ਕਿ ਹੋਰ ਜਗ੍ਹਾ ਦੇ ਉੱਤੇ ਵੀ ਜਿਹੜੀਆਂ ਚੋਰੀਆਂ ਹੋਈਆਂ ਨੇ, ਹੋਰ ਜਗ੍ਹਾ ਤੇ ਕਿਹੜੀ ਕਿਹੜੀ ਜਗ੍ਹਾ ਤੇ ਚੋਰੀ ਹੋਈ ਤੇ ਕੀ ਕੀ ਚੋਰੀ ਹੋਈ?
ਹਾਂਜੀ ਜੀ ਹਾਂਜੀ, ਇਸੇ ਹੀ ਦੁਕਾਨਦਾਰ ਦੇ ਘਰ ਦੇ ਵਿੱਚੋਂ ਸਤਾਰਾਂ ਤਰੀਕ ਵੀਰਵਾਰ ਨੂੰ ਬੱਚਿਆਂ ਦਾ ਰੇਂਜਰ ਸਾਈਕਲ ਲੈ ਕੇ ਦਿਨ ਦੇ ਟਾਈਮ ਕੋਈ ਨਿਕਲ ਗਿਆ। ਉਦੋਂ ਕੱਲ ਫਿਰ ਸਾਹਮਣੇ ਵਾਲੀ ਆਹ ਨਾਲ ਦੇ ਵੀਹ ਮੀਟਰ ਤੇ ਦੁਕਾਨ ਹੈ, ਉਹ ਘਰ ਵਾਲਿਆਂ ਦਾ ਬੱਚਾ ਹਸਪੀਟਲ ਵਿੱਚ ਐਡਮਿਟ ਹੈ ਛੋਟਾ, ਔਰ ਉਹਨਾਂ ਦਾ ਵਿਚਾਰਿਆਂ ਦਾ ਸਾਈਕਲ ਹੀ ਬਾਹਰੋਂ ਲੈ ਗਏ ਨੇ। ਔਰ ਨਾਲ ਹੀ ਪਿਛਲੇ ਮਹੀਨੇ ਉਹਨਾਂ ਦੇ ਗੱਲੇ ਦੇ ਵਿੱਚੋਂ ਤਕਰੀਬਨ ਸੋਲਾਂ ਸੌ ਰੁਪਈਆ, ਛੋਟੀ ਦੁਕਾਨ ਹੈ ਜੀ, ਉਹ ਲੈ ਗਏ ਨੇ। ਉਦੋਂ ਤਿੰਨ ਸਾਲ ਪਹਿਲਾਂ ਇਸੇ ਪਰਿਵਾਰ ਦੀ ਆਲਟੋ ਕਾਰ ਲੈ ਗਏ ਸੀ, ਜਿਹਦਾ ਅੱਜ ਤੱਕ ਕੋਈ ਖਬਰ ਨਹੀਂ ਹੈ। ਪ੍ਰਸ਼ਾਸਨ ਪੁਲਿਸ ਕੋਲੇ ਵੀ ਐਫ ਆਈ ਆਰ ਵਗੈਰਾ ਦਰਜ ਸੀ, ਦਰਜ ਕਰਵਾਈ ਸੀ, ਪਰ ਕੋਈ ਕਿਸੇ ਨੇ ਨਹੀਂ ਸੁਣੀ। ਹਾਂਜੀ, ਇੱਕ ਉਦੋਂ ਨਾਲ ਦੇ ਘਰ ਤੇ ਪਿਛਲੀ ਸੋਲਾਂ ਸੋਲਾਂ ਜੂਨ ਨੂੰ ਮੋਟਰਸਾਈਕਲ ਚੋਰੀ ਹੋਇਆ ਜੀ, ਉਹ ਵੀ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ ਜਦੋਂ ਕੋਈ ਐਫ ਆਈ ਆਰ ਲਾਂਚ ਹੋਈ ਹੈ। ਉਦੋਂ ਅੱਗੇ ਆ ਮੇਰਾ ਪਿੱਛੇ ਘਰ ਪੈਂਦਾ ਜੀ ਪੰਜਾਹ ਕੁ ਮੀਟਰ ਤੇ, ਉਹਦੇ ਵਿੱਚੋਂ ਜਿਹੜਾ ਇਹ ਆਪਣਾ ਮੋਬਾਈਲ ਸੌਰੀ ਸੀਸੀਟੀਵੀ ਕੈਮਰਾ ਹੀ ਪੱਟ ਕੇ ਲੈ ਗਏ ਨੇ। ਉਹ ਕੈਮਰਾ ਪੱਟਣ ਤੋਂ ਬਾਅਦ ਚ ਵਾਰਦਾਤ ਇੱਕਦਮ ਵਧਣੀ ਸ਼ੁਰੂ ਹੋਈ, ਕਿਉਂਕਿ ਉਹਦੇ ਵਿੱਚ ਕੈਮਰੇ 'ਚ ਕਾਫੀ ਮੂਵਮੈਂਟ ਆ ਜਾਂਦੀ, ਜ਼ਿਆਦਾਤਰ ਲੁਟੇਰੇ ਮਿਲਟਰੀ ਕੈਂਪ ਵੱਲ ਨੂੰ ਜਾਂ ਢਾਬਾ ਸਾਈਡ ਨੂੰ ਜਾਂ ਇਸੇ ਗਲੀ ਨੂੰ ਹੀ ਨਿਕਲਦੇ ਸੀ। ਤਾਂ
ਸਰ, ਜਿਹੜਾ ਤੁਸੀਂ ਕਹਿ ਰਹੇ ਹੋ ਆ ਵਾਰਦਾਤਾਂ ਹੋਈਆਂ ਨੇ ਲਗਾਤਾਰ ਹੀ, ਤੁਸੀਂ ਕਹਿ ਰਹੇ ਹੋ ਵੀ ਪੈਸੇ ਗੱਲੇ 'ਚੋਂ ਚੋਰੀ ਕੀਤੇ ਗਏ ਆ, ਤਾਂ ਸਾਈਕਲ ਚੋਰੀ ਹੋ ਗਿਆ, ਹੋਰ ਚੀਜ਼ਾਂ ਚੋਰੀ ਹੋ ਗਈਆਂ, ਇਹ ਕਿੰਨੇ ਕੇ ਸਮੇਂ ਦੇ ਵਿੱਚ ਜਿਹੜੀ ਇਹ ਲਗਾਤਾਰ ਵਾਰਦਾਤਾਂ ਹੋਈਆਂ?
ਹਾਂਜੀ, ਇਹ ਤਕਰੀਬਨ ਸਾਹਿਬ ਆ ਮੋਟਰਸਾਈਕਲ ਸੋਲਾਂ ਜੂਨ ਨੂੰ ਹੋਇਆ। ਉਸ ਤੋਂ ਬਾਅਦ ਇਹੀ ਜਿਹੜੀ ਦੁਕਾਨ ਤੇ ਆਪਾਂ ਸਾਹਮਣੇ ਖੜੇ ਆ, ਇਹ ਸਵੇਰੇ ਅਠਾਈ ਤਰੀਕ ਨੂੰ ਚਾਰ ਵੱਜ ਕੇ ਬਾਰਾਂ ਮਿੰਟ ਤੇ ਦੁਕਾਨ ਨੂੰ ਦਸ ਮਿੰਟ 'ਚ ਲੁੱਟ ਕੇ ਚਲੇ ਗਏ। ਉਸ ਤੋਂ ਬਾਅਦ ਛੇ ਤਰੀਕ ਨੂੰ ਫਿਰ ਇਸੇ ਹੀ ਦੁਕਾਨ ਨੂੰ ਲੁੱਟਿਆ। ਉਸ ਤੋਂ ਬਾਅਦ 'ਚ ਫਿਰ ਹੁਣ ਸਤਾਰਾਂ ਤਰੀਕ ਨੂੰ ਇਸੇ ਹੀ ਘਰੋਂ ਸਾਈਕਲ ਚੱਕ ਕੇ ਗਾਇਬ ਹੋ ਗਏ ਨੇ। ਕੱਲ ਫਿਰ ਸੰਡੇ ਨੂੰ ਉੱਨੀ ਵੀਹ ਤਰੀਕ ਨੂੰ ਸ਼ਾਇਦ, ਕੱਲ ਵੀਹ ਸੀ ਸਾਹਿਬ, ਵੀਹ, ਹਾਂ ਵੀਹ ਨੂੰ ਫਿਰ ਕੱਲ ਇੱਥੋਂ ਸਾਈਕਲ ਚੋਰੀ ਕਰਕੇ ਲੈ ਗਏ ਨੇ। ਤੇ ਕੰਟੀਨਿਊ ਜੀ, ਮਤਲਬ ਇਹ ਤਕਰੀਬਨ ਦੋ ਦੋ ਡੇਢ ਦੋ ਮਹੀਨੇ ਤੋਂ ਸਿਲਸਿਲਾ ਚੱਲ ਰਿਹਾ। ਔਰ ਸਾਈਕਲ ਤਾਂ ਉੱਥੋਂ ਮੇਰੇ ਵੀ ਕਾਰੀਗਰਾਂ ਦਾ ਪਹਿਲਾਂ ਲੈ ਗਏ ਨੇ, ਤਾਂ ਉਹ ਤਾਂ ਅਸੀਂ ਛੋਟੀਆਂ ਮੋਟੀਆਂ ਵਾਰਦਾਤਾਂ ਦੱਸਦੇ ਨਹੀਂ ਜੀ, ਤੇ ਹੋਰ ਵੀ ਕਈ ਹੋਣਗੀਆਂ ਇਦਾਂ ਦੀਆਂ ਵਾਰਦਾਤਾਂ। ਪਰ ਹਾਂ, ਅਸੀਂ ਸਾਡੀ ਤਾਂ ਸਭ ਰਿਕੁਐਸਟ ਕਰਦੇ ਹਾਂ ਕਿ ਵੀ ਅਸੀਂ ਆਪਣੇ ਸੀਪੀ ਆਫਿਸ ਵੀ ਗਏ ਸੀ, ਉੱਥੇ ਇਹ ਪੁਆਇੰਟ ਰੱਖਿਆ ਸੀ ਕਿ ਇੱਥੇ ਪੀਸੀਆਰ ਦੀ ਡਿਊਟੀ ਲਾਈ ਜਾਵੇ। ਜਿੰਨੇ ਬਿਨ ਨੰਬਰੀ ਮੋਟਰਸਾਈਕਲ ਨੇ, ਬਹੁਤ ਹੀ ਲੜਕੇ ਘੁੰਮਦੇ ਨੇ ਵਿੱਚ, ਕੁਛ ਤਾਂ ਹੁੱਲੜਬਾਜੀ ਕਰਦੇ ਨੇ, ਉਹ ਹੁੱਲੜਬਾਜੀ ਦਾ ਅੰਜਾਮ ਵੀ ਬਹੁਤ ਵੱਡਾ, ਮੈਂ ਤੁਹਾਨੂੰ ਹੁਣੇ ਬਰੀਫ ਕਰੂੰਗਾ, ਵੱਡਾ ਨੁਕਸਾਨ ਹੋਇਆ ਪੂਰੇ ਪਰਿਵਾਰ ਦਾ, ਤਾਂ ਉਹਨਾਂ ਨੂੰ ਠੱਲ ਪਾਈ ਜਾਵੇ। ਇੱਕ ਇੱਕ ਹੋਰ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਜਦੋਂ ਪੁਲਿਸ ਦੀ ਚੌਵੀ ਨੰਬਰ ਪੀਸੀਆਰ ਆਉਂਦੀ ਹੈ, ਉਹ ਇੱਥੇ ਹੂਟਰ ਆਵਾਜ਼ ਕਰਕੇ ਨਾ ਆਵੇ। ਹੂਟਰ ਨਾਲ ਉਹ ਤਾਂ ਪਹਿਲੇ ਨਿਕਲ ਜਾਂਦੇ ਨੇ, ਜੋ ਆਪਣੇ ਇਹ, ਅ, ਮਤਲਬ ਉਹ ਸ਼ਰਾਰਤੀ ਅਨਸਰ ਨੇ ਇਦਾਂ ਦੀ ਇੱਕ ਵਾਰਦਾਤਾਂ ਕਰਨ ਵਾਲੇ, ਉਹਨਾਂ ਦੀਆਂ ਤਾਂ ਪਛਾਣ ਹੀ ਅਲੱਗ ਹੈ। ਉਹਨਾਂ ਨੂੰ ਫੜਨ ਲਈ ਉਹ ਤਕਰੀਬਨ ਇੱਕ ਮੋਟਰਸਾਈਕਲ ਤੇ ਦੋ ਜਾਂ ਤਿੰਨ ਹੁੰਦੇ ਨੇ, ਫਿਰ ਉਹਨਾਂ ਦੇ ਮੋਟਰਸਾਈਕਲ ਬਿਨ ਨੰਬਰ ਹੀ ਹੁੰਦੇ ਨੇ, ਫਿਰ ਉਹਨਾਂ ਨੂੰ ਉਹਨਾਂ ਦੇ ਕੋਈ ਨਾ ਕੋਈ ਜ਼ਰੂਰ ਹਥਿਆਰ ਪਿੱਛੇ ਜਾ ਕੇ ਟੰਗਿਆ ਹੁੰਦਾ। ਜਦੋਂ ਪੁਲਿਸ ਇਹਨਾਂ ਚੀਜ਼ਾਂ ਨੂੰ ਗੌਰ ਕਰੂਗੀ ਤੇ ਸਾਡੇ ਫੌਜੀ ਤਰੀਕੇ ਨਾਲ ਇਹਨੂੰ ਅਗਰ ਅ, ਅੰਜਾਮ ਦਿੱਤਾ ਜਾਵੇ ਤੇ ਫੜਨੇ ਕੋਈ ਮੁਸ਼ਕਲ ਨਹੀਂ ਹੈ। ਅਗਲੀ ਗੱਲ, ਇੱਥੇ ਜੋ ਆਪਾਂ ਜਿੱਥੇ ਖੜੇ ਹਾਂ ਠੀਕ ਇਹਦੇ ਮੇਰੇ ਲੈਫਟ ਸਾਈਡ ਐਸੇ ਸ਼ੁੱਕਰਵਾਰ ਸ਼ਾਮ ਛੇ ਵਜੇ ਅ, ਤਿੰਨ ਮ- ਦੋ ਮੋਟਰਸਾਈਕਲ ਸਵਾਰਾਂ ਨੇ ਛੋਟੇ ਇੱਕ ਬੱਚੇ ਨੂੰ ਫੇਟ ਮਾਰੀ ਹੈ, ਜੋ ਬੱਚਾ ਤਕਰੀਬਨ ਢਾਈ ਸਾਲ ਦਾ ਹੈ। ਉਹ ਬੱਚਾ ਇੰਨਾ ਜ਼ਿਆਦਾ ਸੀਰੀਅਸ ਜ਼ਖਮੀ ਹੋ ਗਿਆ ਸਾਹਿਬ ਕਿ ਅ, ਉਹਦੇ ਸਿਰ ਦੀ ਹੱਡੀ ਅ- ਅੰਦਰ ਬੈਠ ਕੇ ਅ, ਅੰਦਰ ਬੈਠ ਗਈ ਹੈ ਔਰ ਸੱਜੀ ਲੱਤ ਉਹਦੀ ਦੋ ਜਗ੍ਹਾ ਤੋਂ ਫ੍ਰੈਕਚਰ ਹੋ ਗਈ ਹੈ। ਆਪਣੇ ਇਹ ਜੋ ਸਿਵਲ ਹਸਪੀਟਲ ਹੈ, ਇੱਥੇ ਅਸੀਂ ਐਮਰਜੈਂਸੀ ਐਡਮਿਟ ਕਰਵਾਇਆ, ਪਰ ਇਹਨਾਂ ਨੇ ਚੰਡੀਗੜ੍ਹ ਪੀਜੀਆਈ ਨੂੰ ਰੈਫਰ ਕੀਤਾ। ਪੀਜੀਆਈ ਨੇ ਅ, ਪਹੁੰਚਣ ਤੋਂ ਪਹਿਲਾਂ ਹੀ ਸਾਨੂੰ ਬੱਤੀ ਸੈਕਟਰ ਰਾਤੋਂ ਰਾਤ ਰੈਫਰ ਕੀਤਾ ਚੰਡੀਗੜ੍ਹ। ਉੱਥੇ ਹੁਣ ਬੱਚੇ ਦਾ ਇਲਾਜ ਚੱਲ ਰਿਹਾ ਜੀ। ਪਰਿਵਾਰ ਇੰਨਾ ਅ, ਮਤਲਬ ਉਹ ਗਰੀਬ ਹੈ ਕਿ ਜਿਹੜੀ ਮਾਂ ਹੈ ਉਹ ਉਹਦਾ ਚੂਲਾ ਨਿਕਲਿਆ ਹੋਇਆ, ਦੋਨੇ ਲੱਤਾਂ ਤੋਂ ਅਪਾਹਜ ਹੈ, ਉਹ ਉਹ ਵਿਚਾਰੀ ਵੀਲ ਚੇਅਰ ਤੇ ਹੈ ਔਰ ਛੋਟੇ ਛੋਟੇ ਤਿੰਨ ਬੱਚੇ ਹੋਰ ਹੈ, ਚੌਥਾ ਬੱਚਾ ਉਹ ਸੀ ਲੜਕਾ, ਤਿੰਨ ਲ- ਲੜਕੀਆਂ ਛੋਟੀ। ਔਰ ਉਹ ਜਿਹੜਾ ਫਾਦਰ ਹੈ ਉਹ ਬੱਚਿਆਂ ਦਾ, ਉਹ ਵੀ ਅ, ਤੇਜ਼ਾਬ ਦਾ ਜਲਿਆ ਹੋਇਆ ਕਿਸੇ ਫੈਕਟਰੀ 'ਚ ਕੰਮ ਕਰਦਾ, ਉਹ ਵੀ ਵਿਚਾਰਾ ਅੱਖਾਂ ਤੋਂ ਸਮਰੱਥ ਪੂਰਾ ਕੰਮ ਕਾਰ ਨਹੀਂ ਕਰ ਸਕਦਾ। ਤਾਂ ਕਿ ਉਹ ਜਿਹੇ ਮੋਟਰਸਾਈਕਲ ਸਵਾਰਾਂ ਨੂੰ, ਸਪੀਡ ਵਾਲਿਆਂ ਨੂੰ, ਬਿਨ ਨੰਬਰਿਆਂ ਨੂੰ, ਵਾਰਦਾਤਾਂ ਵਾਲਿਆਂ ਨੂੰ, ਇਹਨਾਂ ਹੁੱਲੜਬਾਜ਼ਾਂ ਨੂੰ ਆਪਾਂ ਪ੍ਰਸ਼ਾਸਨ ਕੰਟਰੋਲ ਕਰੇ ਤਾਂ ਅ, ਇਹ ਇੱਕ ਇਹੋ ਜਿਹੀਆਂ ਵਾਰਦਾਤ ਵਾਰਦਾਤਾਂ ਜਾਂ ਇਹੋ ਜਿਹੇ ਐਕਸੀਡੈਂਟ ਨਾ ਹੋਣ। ਤਾਂ ਇਹ ਪ੍ਰਸ਼ਾਸਨ ਅੱਗੇ ਰਿਕੁਐਸਟ ਕਰਦੇ ਹਾਂ ਜੀ, ਤਾਂ ਇਹੋ ਜਿਹੇ ਅ, ਕੰਮਾਂ ਨੂੰ ਇੱਥੇ ਪੀਸੀਆਰ ਵਗੈਰਾ ਜਾਂ ਪੁਲਿਸ ਦੇ ਨਾਕੇ ਲਾ ਕੇ ਇਹ ਕੰਟਰੋਲ ਕੀਤਾ ਜਾਵੇ।
ਸਭ ਤੋਂ ਪਹਿਲਾਂ ਇਹ ਦੱਸੋ ਤੁਸੀਂ, ਜਿਹੜਾ ਸੀਪੀ ਸਾਹਿਬ ਨੂੰ ਕੋਈ ਕੰਪਲੇਂਟ ਦਿੱਤੀ ਤੁਸੀਂ, ਕੋਈ ਲਿਖਤੀ ਕੰਪਲੇਂਟ ਦਿੱਤੀ ਉਹਨਾਂ ਨੂੰ, ਲਿਖ ਕੇ ਦਿੱਤਾ ਇਹਦੇ ਬਾਰੇ ਕਿ ਇਸ ਇਲਾਕੇ ਦੇ ਵਿੱਚ ਜਿਹੜੀ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਨੇ, ਇਹਨਾਂ ਤੇ ਕੰਟਰੋਲ ਪਾਉਣ ਲਈ ਪੀਸੀਆਰ ਦਸਤਾ ਜਿਹੜਾ ਇਸ ਇਲਾਕੇ ਦੇ ਵਿੱਚ ਲਗਾਇਆ ਜਾਵੇ?
ਹਾਂਜੀ, ਅਸੀਂ ਕ੍ਰਾਈਮ ਚੈਨਲ ਦੇ ਮੀਡੀਆ ਨਾਲ ਲੈ ਕੇ ਇੱਕ ਦੋ ਬੰਦੇ ਗਏ ਸੀ ਉੱਥੇ, ਉਹਨੇ ਪੀਐਸ ਸਾਹਿਬ ਨੂੰ ਮਿਲੇ ਤੇ ਸੀਪੀ ਸਾਹਿਬ ਤੱਕ ਅਪਰੋਚ ਕੀਤੀ, ਪਰ ਰਿਟਨ 'ਚ ਕੋਈ ਨਹੀਂ ਦਿੱਤਾ, ਕਿਉਂਕਿ ਉਦੋਂ ਇਹ ਦੁਕਾਨ ਦੀ ਐਫ ਆਈ ਆਰ ਦਰਜ ਨਹੀਂ ਹੋ ਰਹੀ ਸੀ ਪਹਿਲੀ ਲੁੱਟ ਖੋਹ ਦੀ। ਉਹਨਾਂ ਨੇ ਕਿਹਾ ਵੀ ਐਫ ਆਈ ਆਰ ਦਰਜ ਹੋ ਜੂ, ਚਲੋ ਜੀ ਐਫ ਆਈ ਆਰ ਦਰਜ ਹੋ ਗਈ ਹੈ। ਉਸ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਪੀਸੀਆਰ ਭੇਜਿਆ। ਪੀਸੀਆਰ ਕੰਟਰੋਲ ਦੇ ਵਿੱਚ ਅ, ਜਦੋਂ ਅਸੀਂ ਜਾ ਕੇ ਗੱਲਬਾਤ ਕੀਤੀ ਨਾਲ ਮੀਡੀਆ ਦੀ, ਤਾਂ ਉੱਥੇ ਏਐਸਆਈ ਜੋਗਿੰਦਰ ਸਿੰਘ ਲਾਇਜ਼ਨ ਅਫਸਰ, ਏਐਸਆਈ ਜੋਗਿੰਦਰ ਸਿੰਘ ਲਾਇਜ਼ਨ ਅਫਸਰ, ਉਹਨਾਂ ਨੇ ਪੂਰੇ ਲੁਧਿਆਣੇ ਡਿਸਟ੍ਰਿਕਟ ਦੇ ਜਿੰਨੇ ਵੀ ਅ, ਇਹ ਟ੍ਰੈਫਿਕ ਦੇ ਨਾਲ ਸੰਬੰਧਿਤ ਅ, ਸੰਬੰਧਿਤ ਐਸਆਈ ਜਾਂ ਐਸਆਈ ਸਾਹਿਬ ਸੀ, ਏਐਸਆਈ ਸਾਹਿਬ ਸੀ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਬਰੀਫ ਕੀਤਾ ਕਿ ਜੋ ਇਹ ਬਿਨ ਨੰਬਰੀ ਜਾਂ ਹੁੱਲੜਬਾਜ਼ ਹੈ, ਇਹ ਮੋਟਰਸਾਈਕਲ ਸਵਾਰਾਂ ਤੇ ਕੰਟਰੋਲ ਕੀਤਾ ਜਾਵੇ। ਉਹ ਰਿਪੋਰਟ ਉਹਨਾਂ ਨੇ ਮੀਡੀਆ 'ਚ ਵੀ ਆਈ ਹੈ। ਬੜਾ ਸੋਹਣਾ ਉਹਨਾਂ ਨੇ ਆਪਣੇ ਜੋਗਿੰਦਰ ਸਾਹਿਬ ਨੇ ਇਹਨਾਂ ਨੇ ਆਪਣੇ ਪੂਰੇ ਸਟਾਫ ਨੂੰ ਮਤਲਬ ਇੱਕ ਸੀਨੀਅਰ ਪੋਸਟ ਦੇ ਹੋਣ ਦੇ ਨਾਤੇ ਬਰੀਫ ਕੀਤਾ, ਪਰ ਉਹਦੇ ਤੇ ਵੀ ਦੋ ਕੁ ਦਿਨ ਕਾਰਵਾਈ ਹੋਈ ਹੈ। ਇੱਥੇ ਪੁਲਿਸ ਆਈ ਹੈ, ਇੱਕ ਦੋ ਮੋਟਰਸਾਈਕਲ ਚੱਕੇ ਹੈ, ਪਰ ਉਦੋਂ ਬਾਅਦ ਚ ਕੋਈ ਨਹੀਂ ਆਇਆ।
ਦੋ
ਕਬੀਰ ਨਗਰ ਦੇ ਵਿੱਚੋਂ ਇੱਕ ਚ- ਚੋਰ ਆ, ਚਾਰ ਪੰਜ ਦਿਨ ਪਹਿਲਾਂ ਫੜਿਆ ਸੀ, ਉਹਨੂੰ ਅਸੀਂ ਬਣਾਇਆ ਸੀ, ਫਿਰ ਪੁਲਿਸ ਨੂੰ ਦਿੱਤਾ ਸੀ। ਉਹ ਕਹਿੰਦਾ ਸੀ ਵੀ ਅਸੀਂ ਇਹ ਲੜਕੇ ਨੂੰ ਜਾਣਦੇ ਹਾਂ ਸੰਦੀਪ ਨੂੰ, ਵੀ ਇਹ ਅ, ਲੋਹਾਰਾ ਏਰੀਆ ਦਾ ਹੈ, ਵੀ ਇਹਨਾਂ ਦਾ ਪੰਦਰਾਂ ਵੀਹ ਮੁੰਡਿਆਂ ਦਾ ਗੈਂਗ ਹੈ, ਇਹ ਗਿੱਲ ਚੌਂਕ ਪੁਲ ਦੇ ਥੱਲੇ ਜਾਂ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਏਰੀਏ ਅ, ਦੇ ਵਿੱਚ ਘੁੰਮਦੇ ਆ। ਇਹ ਟ੍ਰੇਨਾਂ ਦੇ ਵਿੱਚ ਚੜ੍ਹਦੇ ਆ, ਟ੍ਰੇਨਾਂ ਦੇ ਵਿੱਚੋਂ ਬੈਗ ਸੁੱਟਦੇ ਆ, ਫਿਰ ਇਹ ਆਪ ਛਾਲਾਂ ਮਾਰ ਜਾਂਦੇ ਆ ਜਾਂ ਫਿਰ ਮੋਟਰਸਾਈਕਲਾਂ ਤੇ ਇਦਾਂ ਦੀਆਂ ਖਾਲੀ ਦੁਕਾਨਾਂ ਵਗੈਰਾ ਜਦੋਂ ਕੋਈ ਨਹੀਂ ਹੁੰਦਾ ਲੁੱਟਾਂ ਖੋਹਾਂ ਦਾ ਕਰਦੇ ਆ। ਪਰ ਪੁਲਿਸ ਨੇ ਉਹ ਵੀ ਕੋਈ ਏਡੀ ਅਪਰੋਚ ਨਹੀਂ ਕੀਤੀ। ਅਸੀਂ ਕਈ ਵਾਰ ਥਾਣੇ ਵੀ ਗਏ ਆ, ਤਾਂ ਇਹ ਵੀ ਥੋੜ੍ਹਾ ਜਿਹਾ ਪੁਲਿਸ ਨੂੰ ਵੀ ਰਿਕੁਐਸਟ ਕੀਤੀ ਜਾਵੇ ਕਿ ਇਹਦੇ ਨਾਲ ਦੀ ਨਾਲ ਚੱਕ ਕੇ ਜਿਹੜੇ ਲੋਕਾਂ ਦਾ ਮਾਲ ਰਿਕਵਰ ਕਰਾਇਆ ਜਾਵੇ ਔਰ ਜਿੱਥੇ ਜਿੱਥੇ ਮੋਬਾਈਲ ਵਗੈਰਾ ਵੇਚਦੇ ਆ ਉਹ ਦੁਕਾਨਦਾਰਾਂ ਤੇ ਵੀ ਥੋੜ੍ਹਾ ਜਿਹਾ ਨਕੇਲ ਪਾਈ ਜਾਵੇ ਤਾਂ ਕਿ ਉਹ ਚੋਰੀ ਦਾ ਮਾਲ ਨਾ ਖਰੀਦਣ, ਕਿਉਂਕਿ ਅਗਰ ਕੰਟਰੋਲ ਕੀਤਾ ਜਾਵੇ ਜੀ, ਪ੍ਰਸ਼ਾਸਨ ਤੋਂ ਬਿਨਾਂ ਪਬਲਿਕ ਕੁਛ ਨਹੀਂ ਕਰ ਸਕਦੀ। ਜੇ ਅਸੀਂ ਇਹਨਾਂ ਨੂੰ ਰੋਕਦੇ ਵੀ ਹੈ, ਕਹਿੰਦੇ ਵੀ ਸਪੀਡ ਘੱਟ ਤੇ ਚਲੋ ਜਾਂ ਤੁਸੀਂ ਕੌਣ ਹੈ, ਤੇ ਅੱਗੋਂ ਅੱਖਾਂ ਕੱਢਦੇ ਨੇ, ਕਹਿੰਦੇ ਇਹ ਮੁੰਡੇ ਆ ਕੇ ਮਾਰ ਜਾਣਗੇ। ਚਲੋ ਸਾਨੂੰ ਤਾਂ ਫੌਜੀਆਂ ਨੂੰ ਨੀ ਕੋਈ ਏਡਾ ਖਤਰਾ ਨਹੀਂ ਹੈ, ਮਾਰ ਵੀ ਜਾਣਗੇ, ਪਹਿਲਾਂ ਮਰੇ ਹੁੰਦੇ ਆ, ਤੇ ਪਰ ਇਹਨਾਂ ਤੇ ਕੰਟਰੋਲ ਕੀਤਾ ਜਾਵੇ।
ਤੁਸੀਂ ਇੱਕ ਵਾਰ ਸੀਪੀ ਸਾਹਿਬ ਨੂੰ ਜ਼ਰੂਰ ਲਿਖਤੀ ਕੰਪਲੇਂਟ ਦਿਓ, ਕਿਉਂਕਿ ਸਵਪਨ ਸ਼ਰਮਾ ਜੀ ਜਿਹੜੇ ਸੀਪੀ ਸਾਹਿਬ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਕੰਮ ਕਰ ਰਹੇ ਨੇ। ਉਹਨਾਂ ਦੀ ਇੱਥੇ ਡਿਮਾਂਡ ਵੀ ਸੀਗੀ ਕਿ ਦੁਬਾਰਾ ਤੋਂ ਆਉਣ, ਕਿਉਂਕਿ ਲੁਧਿਆਣੇ ਨੂੰ ਉਹਨਾਂ ਨੇ ਬਹੁਤ ਤਰੀਕੇ ਨਾਲ ਦੇ ਨਾਲ ਜਿਹੜਾ ਟ੍ਰੈਫਿਕ ਨਿਯਮ ਹੋ ਗਏ ਜਾਂ ਕੋਈ ਕੋਈ ਵੀ ਵਾਰਦਾਤ ਹੁੰਦੀ ਆ, ਜੇ ਕੋਈ ਜਾ ਕੇ ਕੰਪਲੇਂਟ ਕਰਦਾ ਵਾ ਤਾਂ ਬਹੁਤ ਹੀ ਧਿਆਨ ਦੇ ਦੇ ਕੇ ਉਸ ਚੀਜ਼ ਵੱਲ ਦੇਖਿਆ ਜਾਂਦਾ, ਤਾਂ ਉਹਨਾਂ ਵੱਲੋਂ ਕਾਰਵਾਈ ਵੀ ਜ਼ਰੂਰ ਕੀਤੀ ਜਾਂਦੀ ਹੈ।
ਹਾਂ ਜੀ, ਜ਼ਰੂਰ ਸੀਪੀ ਸਾਹਿਬ ਹੋ ਸਕਦਾ ਇੱਕ ਬਹੁਤ ਕਾਬਲ ਅਫਸਰ ਨੇ ਸੁਣਿਆ ਮੈਂ ਵੀ ਇਹ ਗੱਲ, ਪਰ ਜਿਹੜਾ ਨੀਚੇ ਦਾ ਸਟਾਫ ਹੈ ਉਹਨਾਂ ਕੋਲੇ ਸਾਹਿਬ ਜਵਾਬ ਕੀ ਹੈ ਵੀ ਸਾਡੇ ਕੋਲੇ ਨਫਰੀ ਨਹੀਂ ਹੈ, ਸਾਡੇ ਕੋਲੇ ਟਾਈਮ ਨਹੀਂ ਹੈ, ਸਾਡੇ ਕੋਲੇ ਡੈੱਡ ਬਾਡੀਆਂ ਇੰਨੀਆਂ, ਅਸੀਂ ਹਸਪੀਟਲ ਚਲੇ ਜਾਂਦੇ ਹਾਂ, ਅਸੀਂ ਆਹ ਕਰਦੇ ਹਾਂ। ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ ਆਪਣੇ ਏਐਸਆਈ ਸਾਹਿਬ ਵਗੈਰਾ ਨੇ ਜਾਂ ਜੋ ਵੀ ਅ, ਸ਼ੇਰਪੁਰ ਚੌਂਕੀ ਦੇ ਆਪਣੇ ਢੋਲੇਵਾਲ ਦੇ ਵੀ ਜਿੱਥੇ ਜਾਂਦੇ ਉੱਥੇ ਖਾਲੀ ਮੁੜੇ ਆ ਮੇਰੇ ਨਾਲ। ਮੈਂ ਕਈ ਬੰਦੇ ਮੇਰੇ ਨਾਲ ਮੈਨੂੰ ਲੈ ਕੇ ਵੀ ਗਏ ਨੇ ਰਿਕੁਐਸਟ ਕਰਨ ਵਾਸਤੇ, ਤੇ ਪਰ ਉਹਨਾਂ ਦੀ ਜਾਂ ਮੇਰੀ ਅ, ਨਹੀਂ ਮਤਲਬ ਨਹੀਂ, ਅ, ਇਹ ਅੱਗੋਂ ਪੁਲਿਸ ਦਾ ਜਵਾਬ ਹੁੰਦਾ।
ਬਿਲਕੁਲ ਜੀ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸੀਪੀ ਸਾਹਿਬ ਨੂੰ ਵੀ ਰਿਕੁਐਸਟ ਕਰਾਂਗੇ ਕਿ ਜਿਹੜੇ ਸ਼ਰਾਰਤੀ ਅਨਸਰ ਨੇ, ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਲਗਾਤਾਰ ਵਾਰਦਾਤਾਂ ਹੋ ਰਹੀ ਹੈ, ਇਹਨਾਂ ਤੇ ਠੱਲ ਪਾਈ ਜਾਵੇ। ਕੋਈ ਨਾ ਕੋਈ ਪੀਸੀਆਰ ਜਿਹੜਾ ਦਸਤਾ ਇਸ ਏਰੀਏ ਦੇ ਵਿੱਚ, ਇਲਾਕੇ ਦੇ ਵਿੱਚ ਲਗਾਇਆ ਜਾਵੇ, ਜਾਂ ਜੋ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਵਿੱਚ ਕੁਝ ਡਰ ਦਾ ਮਾਹੌਲ ਬਣ ਸਕੇ, ਤਾਂ ਲੋਕ ਆਪਣੇ ਘਰਾਂ ਦੇ ਵਿੱਚ ਚੈਨ ਦੀ ਨੀਂਦ ਸੋ ਸਕਣ। ਸੋ ਫਿਲਹਾਲ ਦੋਸਤੋ, ਇਹ ਸੀ ਸਾਡੀ ਅੱਜ ਦੀ ਖਬਰ। ਬਾਕੀ ਖਬਰਾਂ ਲਈ ਤੁਸੀਂ ਦੇਖਦੇ ਰਹੋ ਲਹਿਰ ਇੰਡੀਆ ਨਿਊਜ਼। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਮੈਂ ਗੁਰਪਾਲ ਸਿੰਘ, ਲਹਿਰ ਇੰਡੀਆ ਨਿਊਜ਼।